ਅ, ਸਤਿ ਸ਼੍ਰੀ ਅਕਾਲ, ਮੈਂ ਰਵਿੰਦਰ ਸਿੰਘ ਰੇਸ਼ਮ ਇਸ ਸਮੇਂ ਖੜੇ ਹਾਂ ਕੁੱਪ ਕਲਾਂ ਵਿਖੇ, ਅ, ਕੁੱਪ ਕਲਾਂ ਦੇ ਮੇਨ ਚੌਂਕ ਦੇ ਵਿੱਚ ਖੜੇ ਹਾਂ, ਅ, ਜਿੱਥੇ ਕਿ ਤੁਹਾਨੂੰ ਅਸੀਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਅ, ਬਹੁਤ ਲੰਬੇ ਸਮੇਂ ਤੋਂ ਅ, ਚਰਚਾ ਦਾ ਵਿਸ਼ਾ ਬਣ ਜਾਂਦਾ ਹੈ ਕਿ ਜਿਹੜੇ ਪ੍ਰਵਾਸੀ ਨੇ ਉਹ ਹਰ ਜਗ੍ਹਾ ਰੇਹੜੀ ਨੂੰ ਕਾਮਯਾਬ ਕਰ ਲੈਂਦੇ ਨੇ ਤੇ ਹੋਰ ਬਹੁਤ ਸਾਰੇ ਜਿਹੜੇ ਰੁਜ਼ਗਾਰ ਨੇ ਉਹਨਾਂ ਨੂੰ ਕਾਮਯਾਬ ਕਰ ਲੈਂਦੇ ਨੇ ਅਤੇ ਆਪਣੇ ਕਾਰੋਬਾਰ ਸੈੱਟ ਕਰ ਲੈਂਦੇ ਨੇ, ਪਰ ਅ, ਪੰਜਾਬੀਆਂ ਦਾ ਸਾਨੂੰ ਸਾਥ ਦੇਣਾ ਚਾਹੀਦਾ ਹੈ। ਤੇ ਪੰਜਾਬੀ ਭਰਾ ਅੱਗੇ ਆਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਅੱਗੇ ਆਉਂਦੇ ਹਾਂ ਤਾਂ ਸਾਡਾ ਪੰਜਾਬੀ ਹੀ ਸਾਥ ਨਹੀਂ ਦਿੰਦੇ, ਪਰ ਕਹਿਣ ਤੇ ਕਥਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਦਿਖਾਈ ਦਿੰਦਾ ਹੈ। ਤੇ ਅ, ਪੰਜਾਬੀ ਵੀਰ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ ਕਿ ਆਪਦੇ ਕਾਰੋਬਾਰ ਨੂੰ ਸੈੱਟ ਕੀਤਾ ਹੈ ਤੇ ਫਲਾਂ ਦੀ ਰੇਹੜੀ ਲਗਾਈ ਹੈ। ਤੁਸੀਂ ਦੇਖ ਸਕਦੇ ਹੋ ਕੁੱਪ ਕਲਾਂ ਚੌਂਕ ਦੇ ਵਿੱਚ ਲਗਾਈ ਗਈ ਹੈ ਤੇ ਗੁਰਸਿੱਖ ਵੀਰ ਹੈ ਤੇ ਅ, ਪੂਰੀ ਸਫਾਈ ਦੇ ਨਾਲ ਇਹ ਕੰਮ ਕਰ ਰਿਹਾ ਹੈ ਤੇ ਸਾਫ਼ ਸੁਥਰੇ ਫਲ ਫਰੂਟ ਨੇ ਜਿਹੜੇ ਉਹ ਵੇਚਦਾ ਹੈ। ਤੇ ਗੱਲਬਾਤ ਵੀ ਕਰਦੇ ਹਾਂ ਵੀਰ ਦੇ ਨਾਲ ਕਿ ਅ, ਕਿੰਨੇ ਕੁ ਸਮੇਂ ਤੋਂ ਸ਼ੁਰੂ ਕੀਤਾ ਤੇ ਕਿਉਂ ਸ਼ੁਰੂ ਕੀਤਾ। ਕੀ ਨਾਮ ਬਾਈ ਜੀ?
ਸਰਦਾਰ ਮਿਆਲ ਸਿੰਘ ਜੀ।
ਬੇਅੰਤ ਸਿੰਘ ਜੀ, ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਵੀ ਅਸੀਂ ਆਪਾਂ ਵੀ ਆਹ ਕਾਰੋਬਾਰ ਕਰੀਏ?
ਨਹੀਂ ਜੀ, ਇੱਥੇ ਭਈਏ ਸਾਰੇ ਆ ਕੇ ਕੰਮ ਕਰ ਸਕਦੇ ਆ, ਆਪਾਂ ਫੇਰ ਪੰਜਾਬੀ ਭਰਾ, ਠੀਕ ਹੈ ਜੀ।
ਅੱਛਾ,
ਆਪਾਂ ਇੱਥੇ ਲ- ਦੁਕਾਨ ਤੇ ਕੰਮ ਕਰਦੇ, ਲੇਬਰੀ ਕਰਦੇ ਜੀ। ਬੰਦੇ ਨੇ ਮੈਨੂੰ ਕਹਤਾ ਤੂੰ ਦੁਕਾਨ ਕਰਕੇ ਦਿਖਾ, ਆਪਾਂ ਦੁਕਾਨ ਕੀਤੀ, ਠੀਕ ਹੈ, ਮੂਹਰੇ ਹੋ ਕੇ ਕੀਤੀ। ਹੁਣ ਆਪਣੇ ਪੰਜਾਬੀ ਬੰਦੇ ਸਾਥ ਨਹੀਂ ਦਿੰਦੇ ਜੀ।
ਮਤਲਬ ਜੇ ਪ੍ਰਵਾਸੀ ਰੇਹੜੀ ਲੱਗੀ ਹੁੰਦੀ ਆ ਉੱਥੇ ਜਾ ਵੜਦੇ ਨੇ ਫਿਰ?
ਹਾਂਜੀ, ਉੱਥੇ ਜਾ ਸਕਦੇ, ਇੱਥੇ ਹੋਕਾ ਦੇ ਕੇ ਵੇਚਦੇ ਆ ਜੀ।
ਹੂੰ।
ਆਪਾਂ ਉਹ ਚੁੱਪਚਾਪ ਬੈਠੇ ਨੇ।
ਕਿਤੇ ਇਹ ਤਾਂ ਨਹੀਂ ਕਿ ਗਲੇ ਸੜੀ ਚ- ਚੀਜ਼ ਵੇਚੀ ਜਾਂਦੇ ਹੋ?
ਨਹੀਂ, ਚੀਜ਼ ਸਾਰੀ ਇੱਕ ਨੰਬਰ ਆਉਂਦੀ ਹੈ।
ਅੱਛਾ, ਤੇ ਅ, ਤੇ ਕੀ ਕਹਿਣਾ ਹੈ ਪੰਜਾਬੀਆਂ ਨੂੰ, ਕੀ ਕਹਿਣਾ ਤੁਹਾਡਾ
ਹਾਂਜੀ ਹਾਂਜੀ ਮੈਡਮ। ਕਿ ਪੰਜਾਬੀਆਂ ਨੂੰ ਇਹੀ ਆਸ ਜ਼ੋਰ ਕਿ ਜੀ ਆਪਣੀ ਦੁਕਾਨ ਤੇ ਆਓ, ਵਧੀਆ ਮਹੂਰਤ ਕਰੋ, ਠੀਕ ਹੈ ਜੀ।
ਵੀ ਪੰਜਾਬੀ ਪੰਜਾਬੀ ਦਾ ਸਾਥ ਦੇਣ?
ਹਾਂ ਹਾਂਜੀ
ਤੇ ਵੀਰ ਦਾ ਕਹਿਣਾ ਹੈ ਕਿ ਅ, ਪੰਜਾਬੀ ਨੇ ਜਿਹੜੇ ਉਹ ਪੰਜਾਬੀਆਂ ਦਾ ਸਾਥ ਦੇਣ, ਤੇ ਇਸ ਵੀਰ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਲੋੜ ਹੈ, ਅ, ਲੋੜ ਹੈ ਸਾਨੂੰ ਅ, ਪੰਜਾਬੀਆਂ ਦਾ ਸਾਥ ਦੇਣ ਦੀ, ਕਿਉਂਕਿ ਹਰ ਇੱਕ ਅ, ਬੰਦਾ ਕਹਿੰਦਾ ਹੈ ਕਿ ਪੰਜਾਬੀਆਂ ਦਾ ਸਾਥ ਦਿਓ, ਪਰ ਪਤਾ ਤਾਂ ਉਦੋਂ ਲੱਗੇਗਾ ਜਦੋਂ ਕਿ ਅਸੀਂ ਪੰਜਾਬੀਆਂ ਦਾ ਸਾਥ ਦੇਵਾਂਗੇ, ਕਿਉਂਕਿ ਗੱਲ ਉਦੋਂ ਹੀ ਬਣੇਗੀ।
ਹਾਂਜੀ ਮੈਡਮ ਜੀ, ਆ ਜਾਓ। ਕੇਲੇ ਸੌ ਦੇ ਢਾਈ ਕਿਲੋ ਮੈਡਮ,
ਕਿਉਂਕਿ ਕੁੱਪ ਕਲਾਂ ਚੌਂਕ ਦੇ ਵਿੱਚ ਅਸੀਂ ਮੌਜੂਦ ਹਾਂ ਕਿ ਵੀਰ ਹੈ, ਤੁਸੀਂ ਦੇਖੋ ਕਿੰਨੀ ਤਨਦੇਹੀ ਦੇ ਨਾਲ ਸਵੇਰ ਤੋਂ ਸ਼ਾਮ ਤੱਕ ਕੰਮ ਕਰਦਾ ਹੈ। ਤੇ ਅ, ਵੀਰ ਦਾ ਕਹਿਣਾ ਹੈ ਕਿ ਸਾਨੂੰ ਅ, ਪੰਜਾਬੀ ਭਰਾਵਾਂ ਦਾ ਸਾਥ ਚਾਹੀਦਾ ਹੈ, ਪਰ ਸਾਥ ਅਸੀਂ ਹੋਰ ਜਗ੍ਹਾ ਤੋਂ ਵੀ ਚੀਜ਼ ਲੈਂਦੇ ਹਾਂ, ਤਾਂ ਅਗਰ ਇਸ ਵੀਰ ਤੋਂ, ਪੰਜਾਬੀ ਵੀਰ ਤੋਂ ਲਈਏ ਤਾਂ ਕਿਤੇ ਨਾ ਕਿਤੇ ਇਹਦਾ ਵੀ ਰੁਜ਼ਗਾਰ ਚੱਲੇਗਾ ਤੇ ਹੋਰ ਪੰਜਾਬੀ ਵੀ ਉਤਸ਼ਾਹਤ ਹੋਣਗੇ, ਅ, ਕਿਉਂਕਿ ਹਰ ਇੱਕ ਪੰਜਾਬੀ ਨੂੰ ਆਸ ਹੁੰਦੀ ਹੈ ਕਿ ਸਾਡਾ ਜਿਹੜਾ ਪੰਜਾਬ ਹੈ, ਪੰਜਾਬ ਦੇ ਜਿਹੜੇ ਲੋਕ ਨੇ ਉਹ ਸਾਡਾ ਸਾਥ ਦੇਣ ਤਾਂ ਅਸੀਂ ਅੱਗੇ ਵਧ ਸਕਦੇ ਹਾਂ, ਪਰ ਅੱਗੇ ਵਧਣ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪਏਗਾ।
ਪੰਜਾਹ ਦੇ ਸੇਬ ਜੀ। ਲਓ ਮੈਡਮ।
ਤੇ ਤੇ ਅਪੀਲ ਕੀ ਕਰ, ਫਿਰ ਕੀ ਕਹੋਗੇ ਸਾਰਿਆਂ ਨੂੰ ਹੁਣ?
ਬਸ ਆਪਣੀ ਇਹੀ ਅਪੀਲ ਹੈ ਜੀ, ਦੁਕਾਨ ਤੇ ਆਓ, ਵਧੀਆ ਸਮਾਨ ਦਵਾਂਗੇ।
ਜਗ੍ਹਾ ਦੱਸ ਦਿਓ ਕਿੱਥੇ ਕੁ ਹੈ।
ਮੇਜੀ ਦੁਕਾਨ ਦੇ ਕੋਲ, ਕੁੱਪ ਟੋਟੇ ਮੇਜੀ ਦੁਕਾਨ ਦੇ ਸਾਹਮਣੇ ਜੀ।
ਮੁੱਖ ਮਾਰਗ ਦੇ ਮਤਲਬ ਨੇੜੇ ਹੀ ਆ ਰੋਡ ਦੇ?
ਹਾਂਜੀ।
ਬਿਲਕੁਲ ਚੌਂਕ ਦੇ ਨਾਲ ਜਦੋਂ ਤੁਸੀਂ ਮਲੌਦ ਨੂੰ ਮੁੜੋਗੇ ਮੁੱਖ ਮਾਰਗ ਤੋਂ, ਬਿਲਕੁਲ ਉਸ ਜਗ੍ਹਾ ਫਲਾਂ ਦੀ ਦੁਕਾਨ ਵੀਰ ਨੇ ਲਗਾਈ ਹੈ ਤੇ ਜਰੂਰ ਇਸ ਵੀਰ ਦਾ ਸਾਥ ਦਿਓ। ਇਹ ਸਾਡੀ ਵੀ ਪੁਰਜੋਰ ਅਪੀਲ ਹੈ ਕਿ ਅਸੀਂ ਪੰਜਾਬੀ ਹੋਣ ਦੇ ਨਾਤੇ ਪੰਜਾਬੀਆਂ ਦਾ ਜਰੂਰ ਸਾਥ ਦਈਏ।